Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਸ਼ਹਿਰ ਵਿੱਚ ਅਸੀਂ ਆਪ ਜੀ ਨੂੰ ਵਿਖਾ ਰਹੇ ਹਾਂ ਕਿ ਇੱਕ ਮਾਤਾ ਜੀ ਜਿਨ੍ਹਾਂ ਦੀ ਉਮਰ ਲਗਭਗ 66 ਸਾਲ ਦੇ ਕੋਲ ਆ ਤੇ ਬੜੇ ਲੰਮੇ ਸਮੇਂ ਤੋਂ ਇਹ ਇਸ ਰੇਹੜੀ ਦੇ ਵਿੱਚ ਦੁੱਧ ਜਿਹੜਾ ਆ ਉਹ ਸਪਲਾਈ ਕਰਦੇ ਆ। ਸੋ ਅੱਜ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨੋਰਮਾ।
ਮਨੋਰਮਾ। ਮਾਤਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਵਾਲਾ ਕੰਮ ਕਰਦਿਆਂ ਨੂੰ?
ਮੈਨੂੰ 84 ਸੰਨ ਦੀ ਲੱਗੀ ਮੈਂ।
ਸਨ 84 ਤੋਂ ਲੱਗੇ ਹੋ। ਤੇ ਕਿੰਨਾ ਕੁ ਤੁਸੀਂ ਸਵੇਰੇ ਕਿੰਨੇ ਵਜੇ ਸ਼ੁਰੂ ਕਰਦੇ ਹੋ ਇਹ ਕੰਮ?
5 ਵਜੇ ਤੋਂ ਲੈ ਕੇ 12, 12:30 ਵਜੇ ਤੱਕ।
5 ਵਜੇ ਤੋਂ ਲੈ ਕੇ 12:30 ਵਜੇ ਤੱਕ। ਤੇ ਕਿੰਨੇ ਕੁ ਤੁਸੀਂ ਇਹਦੇ ਉੱਤੋਂ ਜਿਹੜਾ ਆ ਪੈਸਾ ਕਿੰਨਾ ਕੁ ਕਮਾ ਲੈਂਦੇ ਹੋ?
ਮੇਰੇ ਕੋਲ ਖਰਚਾ ਨਿਕਲਦਾ ਰੋਟੀ ਦਾ।
ਰੋਟੀ ਦਾ ਖਰਚਾ। ਤੁਹਾਡੇ ਬੱਚੇ ਕੀ ਕਰਦੇ ਆ ਜੀ?
ਮੇਰੀ ਕੁੜੀ ਦਿੱਲੀ ਵਿਆਹੀ ਹੈ, ਮੁੰਡਾ ਮੇਰੇ ਨਾਲ ਹੈਲਪ ਕਰਦਾ।
ਮੁੰਡਾ ਵੱਖਰਾ ਕੰਮ ਕਰਦਾ ਹੈ ਕਿ ਨਾਲ ਹੀ ਕੰਮ ਕਰਦਾ ਹੈ?
ਨਾਲ ਹੀ ਕਰਦਾ।
ਬਿਲਕੁਲ। ਤੁਸੀਂ ਇਹ ਜਿਹੜਾ ਕੰਮ ਕਰ ਰਹੇ ਹੋ ਸਾਨੂੰ 1984 ਤੋਂ ਅੱਜ ਤੱਕ ਲਗਾਤਾਰ ਕਰਦੇ ਆ ਰਹੇ ਹੋ, ਉਹਦੇ ਤੋਂ ਬਿਲਕੁਲ ਤੁਹਾਡਾ ਮਨ ਸੰਤੁਸ਼ਟ ਹੈ ਜੀ?
ਮੇਰਾ ਮਨ ਸੰਤੁਸ਼ਟ ਹੈ।
ਤੁਸੀਂ ਕੀ ਆ ਜਿਹੜੇ ਲੋਕ ਚੰਗੇ ਭਲੇ ਸਰੀਰ ਜਿਨ੍ਹਾਂ ਦੇ ਹੁੰਦੇ ਆ ਤੇ ਫਿਰ ਵੀ ਮੰਗਣ ਦਾ ਕੰਮ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕੁਛ ਨਹੀਂ, ਉਹਨਾਂ ਦੀ ਕਿਸਮਤ ਉਹਨਾਂ ਨਾਲ, ਉਹਨਾਂ ਦੇ ਮੂੰਹ ਬੋਲ ਉਹਨਾਂ ਦੇ ਨਾਲ।
ਜੀ ਜੀ,
ਮੈਂ ਉਹਨਾਂ ਨੂੰ ਕੀ ਕਹਿੰਦਾ, ਉਹਨਾਂ ਦੀ ਮਜਬੂਰੀਆਂ ਹੋਣੀਆਂ ਕੋਈ ਚੀਜ਼ਾਂ ਦੀਆਂ ਜਿਹੜੇ ਮੰਗਦੇ ਆ।
ਠੀਕ ਹੈ। ਹੂੰ ਹੂੰ ਹੂੰ
ਤੇ ਮੈਂ ਉਹਨਾਂ ਦੌਰਾਨ ਮੈਂ ਥੋੜ੍ਹੀ ਹੈਲਪ ਮੰਗੀ ਸੀ ਲੋਕਾਂ ਦੀ, ਜਦੋਂ ਮੇਰਾ ਨੁਕਸਾਨ ਹੋਇਆ ਸੀ ਪਿਛਲੇ 3 ਮਹੀਨਿਆਂ ਤੋਂ। ਥੋੜ੍ਹੇ ਜਿਹੇ ਲੋਕਾਂ ਨੇ ਥੋੜ੍ਹੇ ਜਿਹੇ 3, 4, 5 ਹਜ਼ਾਰ ਦੀ ਹੈਲਪ ਹੈ ਬਸ।
ਠੀਕ ਹੈ। ਉਸ ਤੋਂ ਬਾਅਦ ਫਿਰ ਲਗਾਤਾਰ ਤੁਸੀਂ ਇਹੋ ਹੀ ਆਪਣਾ ਕੰਮ ਕਰਦੇ?
ਮੈਂ ਨੁਕਸਾਨ ਨਹੀਂ ਹੋਇਆ, ਜੋ ਮਰਜ਼ੀ ਮੇਰੇ ਨਾਲ ਬੀਤਿਆ ਕੀਤਾ, ਮੈਂ ਕੋਈ ਕੰਮ ਕਰਦੀ ਨਹੀਂ।
ਠੀਕ ਹੈ। ਤੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਤੁਸੀਂ ਇਹ ਕੰਮ ਕਰਦੇ ਹੋ?
ਮੈਂ ਰਾਮਬਾਗ ਬੱਸ ਸਟੈਂਡ ਤੋਂ ਮੇਰਾ ਮਾਲ ਮਿਲਦਾ ਅਤੇ ਮੈਂ ਬੱਸ ਸਟੈਂਡ ਤੋਂ ਲੈ ਕੇ ਸਾਰਾ ਏਰੀਆ, ਬੱਗੀਆਂ ਦਾ ਕਲਾ, ਰਾਮਬਾਗ, ਪਟਾ ਜੈਮਲ ਸਿੰਘ, ਇੱਧਰ ਮਾਨ ਸਿੰਘ ਗੇਟ, ਇਹ ਗਲੀਆਂ ਦੋ ਦੋ ਚਾਰ ਵਿੱਚ ਜਿਹੜੀਆਂ ਮਾਨ ਸਿੰਘ ਗੇਟ ਦੇ ਵਿੱਚ ਲੱਗਦੀਆਂ, ਗੋਲਡਨ ਟੈਂਪਲ ਦਾ ਏਰੀਆ, ਮੇਰੇ ਚਾਵਲੇ ਹੋਮ ਡਿਲੀਵਰੀ ਹੁੰਦੇ ਜੀ।
ਜੀ ਜੀ, ਠੀਕ ਹੈ। ਸਾਰਾ ਤੁਸੀਂ ਪੈਦਲ ਚੱਲ ਕੇ ਹੀ ਇਹ ਕੰਮ ਜਿਹੜਾ ਸਵੇਰੇ 5 ਵਜੇ ਚੱਲ ਪੈਂਦੇ ਹੋ ਤੇ 12 ਵਜੇ ਤੱਕ ਲਗਾਤਾਰ?
ਮੈਂ ਪੈਦਲ ਹੀ ਕਰਦੀ। 12, 12:30, 1 ਵੀ ਵੱਜ ਜਾਂਦਾ, ਇਹ ਨਹੀਂ ਗੱਲ ਹੈਗੀ, ਕਿਸੇ ਵੇਲੇ ਲੇਟ ਵੀ ਹੋ ਜਾਂਦਾ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਤੁਸੀਂ ਇੰਨਾ ਕੰਮ ਕਰਕੇ ਤੇ ਆਪਣਾ ਜਿਹੜਾ ਪਰਿਵਾਰ ਵੀ ਪਾਲ ਰਹੇ ਹੋ ਤੇ ਆਪ ਵੀ ਜਿਹੜਾ ਆ ਉਹ ਚਲਾ।
ਪਰਿਵਾਰ ਦੀ ਇੰਡੀਪੈਂਡੈਂਟ ਮੈਂ ਕਿਸੇ ਦੇ ਨਹੀਂ।
ਜੀ ਜੀ ਜੀ।
ਬਾਕੀ ਮੈਂ ਥੋੜ੍ਹੀ ਜਿਹੀ ਕਿਸੇ ਦੀ ਮਦਦ ਕਰਨੀ ਹੋਵੇ ਆਪਣੇ ਭੈਣ ਭਰਾਵਾਂ ਵਿੱਚ, ਮੈਂ ਉਹ ਵੀ ਕਰ ਦਿੰਦੀ ਹਾਂ।
ਠੀਕ ਹੈ।
ਬਾਕੀ ਜੇ ਕੋਈ ਆਮ ਦੇ ਵਿੱਚ ਮੈਂ ਕਿਸੇ ਨੂੰ ਕਹਾਂ ਮੈਂ 10 ਰੁਪਏ ਦਾਨ ਦੇ ਖਾਤੇ ਵਿੱਚ, ਉਹ ਮੇਰੀ ਘੱਟ ਬੈਠੀ ਹੈ।
ਠੀਕ ਹੈ। ਵੈਸੇ ਤੁਸੀਂ ਕਿਸੇ ਦੀ ਕੋਈ ਮਦਦ ਵੀ ਕਰਨੀ ਹੋਵੇ ਤੇ ਉਹ ਵੀ ਆਪਣੇ ਭੈਣ ਭਰਾਵਾਂ ਰਿਸ਼ਤੇਦਾਰੀ ਦੇ ਵਿੱਚ ਕਿਸੇ ਦੀ ਕਰ ਸਕਦੇ?
ਕਰ ਦਿੰਦੀ।
ਕਰ
ਕਰ ਦਿੰਦੀ। ਨਹੀਂ, ਮੈਂ ਸਾਫ ਦੱਸਦੀ ਹਾਂ ਕਿ ਮੈਂ ਕਰ ਸਕਦੀ ਹਾਂ, ਪਰ ਅੱਜ ਕੱਲ੍ਹ
ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਇਹਨਾਂ ਦੇ ਵਿੱਚ, ਮਾਤਾ ਜੀ ਦੇ ਵਿੱਚ ਜਜ਼ਬਾ ਆ ਕਿ ਜਿਹੜੇ ਇਸ ਰੇਹੜੀ ਦੇ ਉੱਤੇ ਜਿਹੜਾ ਦੁੱਧ ਵੇਚਣ ਦਾ ਕੰਮ ਕਰਦੇ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਤੇ ਉਹਨਾਂ ਦਾ ਜਜ਼ਬਾ ਵੇਖੋ ਕਿੰਨਾ ਆ ਕਿ ਜਿਹੜੇ ਇਹ ਕਹਿੰਦੇ ਆ ਕਿ ਮੈਂ ਜਿੱਥੇ 84 ਤੋਂ ਲੈ ਕੇ ਅੱਜ ਤੱਕ ਇਹ ਦੁੱਧ ਵੇਚਣ ਦਾ ਕੰਮ ਕਰਦੀ ਆ ਰਹੀ ਹਾਂ, ਉੱਥੇ ਮੈਂ ਗਰੀਬਾਂ ਦੀ ਮਦਦ ਵੀ ਕਰ ਸਕਦੀ ਹਾਂ। ਬਹੁਤ ਬਹੁਤ ਧੰਨਵਾਦ, ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।